ਮੰਮੀ, ਪਹਿਲਾਂ ਭਾਬੀ ਚਲ ਗਈ ਆ, ਆ ਵੀਰ ਵੀ ਚਲ ਗਿਆ ਬਾਅਦ ਚ ਮਗਰੇ ਵੀ ਪੂਨਮ ਨੂੰ ਲੈ ਆਉਣਾ ਵਾ, ਹਜੇ ਤੱਕ ਮੁੜੇ ਨਹੀਂ ਹੈਗੇ। ਮੈਨੂੰ ਤੇ ਓਦਾਂ ਟੈਨਸ਼ਨ ਜੀ ਆਉਂਦੀ ਆ, ਕਿਤੇ ਕੋਈ ਗੱਲਬਾਤ ਹੀ ਨਾ ਹੋ ਗਈ ਹੋਵੇ। ਵੀਰ ਠੀਕ ਤੇ ਹੋਊਗਾ ਉਹਦਾ?
ਜਾ ਨੀ ਕਿਤੇ ਸ਼ੁਭ ਸ਼ੁਭ ਬੋਲ, ਕੱਲਾ ਕੱਲਾ ਦਾ ਭਰਾ ਵਾ ਕਿਤੇ ਸੌ ਸੁਖਣਾ ਦਾ। ਮਹਾਰਾਜ ਵੱਡੀ ਵੱਡੀ ਉਮਰ ਕਰੇ ਉਹਦੀ, ਠੀਕ ਠਾਕ ਹੋਣਾ ਵਾ ਉਹਨੇ। ਗਈ ਆ ਫਿਰ ਕੀ ਆ, ਘੜੀ ਲੱਗ ਹੀ ਜਾਂਦੀ ਆ। ਹੁਣ ਮੋਨੂ ਤੇ ਮੈਂ ਉਹਨੂੰ ਤੇ ਮੈਂ ਪਹਿਲਾਂ ਘਲਾਤਾ ਮੋਨੂ ਨੂੰ, ਮੈਂ ਕਿਹਾ ਤੂੰ ਮਗਰ ਜਾਈ ਤੇ ਨਾਲੇ ਮੈਂ ਪੂਨਮ ਨੂੰ ਲੈ ਆਈ ਤੇ ਨਾਲੇ ਦਾ ਪਤਾ ਲੈ ਆਈ ਤੇ ਘੜੀ ਬਹਿ ਗਏ ਹੋਣਗੇ ਉੱਥੇ, ਫਿਰ ਕੀ ਆ।
ਪਰ ਮੰਮੀ ਫੇਰ ਵੀ ਮਨ ਜਿਹਾ ਡਰਦਾ ਵਿੱਚੋਂ ਵੀ ਇੰਨੇ ਦਿਨਾਂ ਦਾ ਵੀਰ ਠੀਕ ਨਹੀਂ ਇਹਦਾ, ਤੇ ਇਹਦੀ ਭਾਬੀ ਨੇ ਵੀ ਨਹੀਂ ਦੱਸਿਆ ਤੇ ਇਹਦੀ ਮੰਮੀ ਨੇ ਵੀ ਨਹੀਂ ਦੱਸਿਆ। ਸਾਵੇਂ ਤੁਸੀਂ ਦੱਸੋ, ਫੇਰ ਵੀ ਚਲੋ ਸੌ ਭੈਣ ਭਰਾ ਜਾਂਦਾ ਪਤਾ ਲਿਆਉਂਦਾ ਵਾ। ਇਹਨਾਂ ਨੇ ਹੁਣ ਜਦੋਂ ਜ਼ਿਆਦਾ ਹੀ ਕੰਮ ਵਧਿਆ ਵਾ ਤੇ ਫੇਰ ਇਹਦੀ ਭਾਬੀ ਆਈ ਆ।
ਰਾਜਵਿੰਦਰ, ਥੋੜੀ ਕੀਤਾ ਨਹੀਂ ਭੈਣ ਭਰਾ ਨੂੰ ਕੋਈ ਗੱਲ ਦੱਸੀ ਜਾਂਦੀ, ਹੱਥ ਵੀ ਉਹਨਾਂ ਦਾ ਬੜਾ ਟੈਟ ਵਾ ਤੇ ਕੀ ਪਤਾ ਹੁਣ ਅਗਲੇ ਦਿਲ 'ਚ ਕੀ ਸੋਚਦੇ ਤੇ ਕੀ ਨਹੀਂ ਸੋਚਦੇ। ਮੈਂ ਤਾਂ ਹੁਣ ਪੂਨਮ ਨੂੰ ਕਹਿਣਾ ਵਾ ਵੀ ਪੂਨਮ ਉਹਨਾਂ ਨੂੰ ਕੋਈ ਪੈਸਾ ਧੇਲਾ ਵੀ ਦੇਈ, ਚੱਲ ਵਿਚਾਰਿਆਂ ਦਾ ਖਰਚਾ ਖੁਰਚਾ ਅੱਗੇ ਵੀ ਬਥੇਰਾ ਹੋਇਆ ਸੀ।
ਆ ਮੰਮੀ, ਹੱਥ ਤੇ ਟੈਟ ਹੋ ਜਾਣਾ, ਤੁਹਾਨੂੰ ਪਤਾ ਹਸਪੀਟਲਾਂ 'ਚ ਕਿਤੇ ਐਵੇਂ ਜਾਇਆ ਜਾਂਦਾ ਵਾ, ਥੱਬਾ ਥੱਬਾ ਪੈਸਿਆਂ ਦਾ ਲੱਗ ਜਾਂਦਾ ਵਾ।
ਨਾ, ਬੜੇ ਵੱਡੇ ਮੂੰਹ ਆ ਹਸਪਤਾਲਾਂ ਦੇ, ਰੱਬ ਕਿਸੇ ਨੂੰ ਘਲਾਵੇ ਨਾ।
ਮੈਂ ਮੈਂ ਤੇ ਕਹਿੰਦੀ ਬਿਮਾਰੀ ਕਿਸੇ ਨੂੰ ਲਾਵੇ ਨਾ ਰੱਬ। ਹੋਰ
ਉਹ ਤੇ ਆਖੀਦਾ ਵੀ ਰੱਬਾ ਨਾ ਬਿਮਾਰੀ ਲਾ, ਨਾ ਕੋਈ ਦੁੱਖ ਲਾ ਕਿਸੇ ਨੂੰ ਤੇ ਨਾ ਕੋਈ ਹਸਪਤਾਲਾਂ 'ਚ ਜਾਵੇ। ਉੱਥੇ ਤੇ ਫਜ਼ੂਲ ਹੀ ਪੈਸੇ ਸੁੱਟਣ ਵਾਲੀ ਗੱਲ ਹੋ ਜਾਂਦੀ ਆ ਤੇ ਆਰਾਮ ਕਿਸਮਤ ਦੇ ਨਾਲ ਹੁੰਦਾ ਆ।
ਉਹੀ ਤੇ ਗੱਲ ਵਾ, ਸੱਚੀ ਬੜੀ ਟੈਨਸ਼ਨ ਹੋਈ ਆ ਜਿੰਨਾ ਚਿਰ ਇਹਦਾ ਵੀਰ ਠੀਕ ਨਹੀਂ ਹੁੰਦਾ। ਬਾਬਾ ਠੀਕ ਕਰ ਦੇ।
ਕੋਈ ਨੀ,
ਤੇ ਮੈਂ ਤੇ ਤੁਸੀਂ ਕਹੋ ਭਾਬੀ ਨੂੰ, ਨਹੀਂ ਤੇ ਦੋ ਦਿਨ ਰਹਿ ਲਾ, ਕੋਈ ਗੱਲ ਨਹੀਂ।
ਰਹਿਣਾ ਰੂਣਾ ਉਹਨੇ ਕੀ ਆ, ਆ ਜਾਇਆ ਕਰੂਗੀ ਤੇ ਮੁੜ ਕੇ ਉਹਦਾ ਪਤਾ ਪਤਾ ਲੈ ਕੇ ਫੇਰ ਆਪਣੇ ਵੀਰ ਦਾ ਤੇ ਘਰ ਆ ਜਾਇਆ ਕਰੂਗੀ। ਹੁਣ ਰੋਜ਼ ਉਹਨੇ ਡਿਊਟੀ ਤੇ ਜਾਣਾ ਹੁੰਦਾ ਰਿਹਾ, ਕਿੱਥੇ ਸਰਦਾ ਆ।
ਉਹ ਮੰਮੀ ਡਿਊਟੀ ਤੇ ਤਾਂ ਜਾਣਾ ਵਾ, ਉਧਰੋਂ ਵੀ ਤੇ ਬੰਦਾ ਚਲੀ ਜਾਂਦਾ, ਇਹੀ ਹੁੰਦਾ ਔਖੇ ਸੌਖੇ ਟਾਈਮ ਭੈਣ ਭਰਾ ਦੀ ਲੋੜ ਪੈਂਦੀ ਆ।
ਨਹੀਂ, ਉਹ ਤੇ ਗੱਲ ਤੇਰੀ ਠੀਕ ਵਾ, ਮੈਂ ਕਿਹੜੀ ਉਹਨੂੰ ਮਨਾ ਕਰਨ ਡਈ ਆ ਵੀ ਜਾਂ ਤੂੰ ਜਾ ਨਾ। ਮੈਂ ਤਾਂ ਕਿਹਾ ਰੋਜ਼ ਦਿਹਾੜੀ 'ਚ ਇੱਕ ਦੋ ਵਾਰੀ ਫੋਨ ਲਾ ਕੇ ਤੇ ਉਹਦੀ ਰਾਜੀ ਬਾਜੀ ਪੁੱਛਿਆ ਕਰ, ਜੇ ਕੋਈ ਹੈਲਪ ਕਰਨ ਵਾਲੀ ਉਹ ਵੀ ਉਹਨਾਂ ਦੀ ਕਰ।
ਬਲਜੀਤ ਵੇਖ ਲਾ, ਪ੍ਰਾਈਵੇਟ ਹਸਪਤਾਲ ਪ੍ਰਾਈਵੇਟ ਹੀ ਹੁੰਦੇ ਆ। ਵਧੀਆ ਡਾਕਟਰ ਉੱਥੇ, ਵਧੀਆ ਇਲਾਜ ਹੋਇਆ ਵਾ। ਵੇਲਾ ਜੇ ਉਹਨਾਂ ਦਵਾਈ ਦਵਾਰੂ ਚੰਗਾ ਦਿੱਤਾ ਵਾ ਤੇ ਇਹਦਾ ਵੇਲਾ ਚਿਹਰਾ ਹੀ ਹੋਰ ਹੋ ਗਿਆ, ਨਾ ਖੰਘ ਹੀ ਆਈ ਆ।
ਹੋਰ ਮੰਮੀ, ਆਪਾਂ ਕਿੰਨੇ ਦਿਨਾਂ ਦੇ ਪਰੇਸ਼ਾਨ ਸੀ ਤੇ ਸਮਝ ਨਹੀਂ ਲੱਗਦੀ ਸੀ ਕੀ ਕਰੀਏ। ਮੈਂ ਤੇ ਆਪਣੇ ਹੱਥਾਂ ਨੂੰ ਨਾ ਆਪੇ ਦੰਦੀਆਂ ਵੱਢਦੀ ਆ। ਮੈਂ ਕਹਿੰਦੀ ਵੀ ਪੂਨਮ ਨਾਲ ਮੈਂ ਚੰਗਾ ਨਹੀਂ ਕੀਤਾ, ਛੇਤੀ ਛੇਤੀ ਵਿਆਹੁਣ ਦੀ ਕੀਤੀ, ਕੱਢਣ ਦੀ ਕੀਤੀ। ਮੈਂ ਸੋਚਿਆ ਸੀ ਵੀ ਪੜ੍ਹਾਉਂਗੀ ਲਿਖਾਵਾਂਗੇ ਤੇ ਸਾਡੇ ਪੈਸੇ ਇੱਥੇ ਵਾਧੂ ਲੱਗਣੇ ਆ, ਇਹੋ ਸੋਚ ਸੋਚ ਕੇ। ਪਰ ਰੱਬ ਜਿੱਥੇ ਰੱਖਦਾ ਨਾ ਉੱਥੇ ਰਹਿਣਾ ਪੈਂਦਾ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਵੇਖ ਨਾਲੇ ਆਪਣਾ ਮੋਨੂ ਜਿਹੜਾ ਸੀ ਵਾਕਬ ਹੀ ਡਾਕਟਰ ਦੇ ਤੇ ਇੰਨੇ ਨਾਲ ਉਹਨੇ ਚੰਗੀ ਤਰ੍ਹਾਂ ਇਲਾਜ ਕਰਾਤਾ। ਵਾਕਬੀ ਵੀ ਬੜੀ ਚੀਜ਼ ਹੁੰਦੀ ਆ। ਹੁਣ ਤੂੰ ਸਾਰੀਆਂ ਗੱਲਾਂ ਛੱਡ, ਇੰਨਾ ਸ਼ੁਕਰ ਕਰ ਵੀ ਮੁੰਡਾ ਠੀਕ ਹੋ ਗਿਆ ਤੇ ਮੈਨੂੰ ਇੰਨੇ ਹੀ ਮੇਰੇ ਮਨ ਨੂੰ ਬੜੀ ਠੰਡ ਵਾ। ਹੁਣ ਥੱਕਾ ਟੁੱਟਾ ਆਇਆ ਵਾ ਨਾ ਤੇ ਇੰਨਾ ਵਾ ਵੀ ਚੱਲ ਹੁਣ ਘੜੀ ਟਿਕ ਗਿਆ ਵਾ, ਹੁਣ ਵੇਖ ਲਾ ਖੰਘ ਨਹੀਂ ਆਉਂਦੀ ਇਹਨੂੰ ਮਾਸਾ ਵੀ।
ਹਾਂ ਮੰਮੀ, ਤੁਹਾਡੀ ਗੱਲ ਬਿਲਕੁਲ ਸਹੀ ਆ। ਵਧੀਆ ਡਾਕਟਰ ਨਾ ਵਧੀਆ ਹੀ ਹੁੰਦੇ ਆ, ਫਿਰ ਵੀ ਉਹਨਾਂ ਨੂੰ ਸਾਰਾ ਹੀ ਪਤਾ ਹੁੰਦਾ, ਟੈਸਟਾਂ ਦਾ ਕਰਨ ਦਾ ਪਤਾ ਹੁੰਦਾ, ਮਸ਼ੀਨਾਂ ਉਹਨਾਂ ਕੋਲ ਵਧੀਆ ਹੁੰਦੀਆਂ ਵਾ।
ਨਾਲੇ ਮੰਮੀ, ਹੁਣ ਮੈਨੂੰ ਇੰਨਾ ਪਛਤਾਵਾ ਵਾ ਨਾ ਇਹ ਗੱਲ ਦਾ ਵੀ ਪੂਨਮ ਨੂੰ ਇੱਥੇ ਪੜ੍ਹਾਇਆ ਹੁੰਦਾ, ਇੱਥੇ ਨੌਕਰੀ ਕਰਦੀ, ਨਾਲੇ ਮੇਰੇ ਮਨ 'ਚ ਵੀ ਹੁੰਦਾ ਵੀ ਚੱਲ ਅਸੀਂ ਪੜ੍ਹਾਇਆ ਲਿਖਾਇਆ, ਸੋਭਾ ਹੀ ਮਿਲਣੀ ਸੀ ਲੋਕਾਂ ਦੀ। ਪਰ ਮੈਂ ਨਾ ਗਲਤ ਬਹੁਤ ਕੀਤਾ ਵਾ। ਹੁਣ ਤੇ ਮੈਨੂੰ ਪਛਤਾਵਾ ਲੱਗਾ ਵਾ, ਪਰ ਹੁਣ ਪਛਤਾਵੇ ਦਾ ਕੋਈ ਫਾਇਦਾ ਨਹੀਂ। ਇੰਨਾ ਸ਼ੁਕਰ ਆ ਉਹਦੇ ਸਹੁਰੇ ਚੰਗੇ ਨਿਕਲੇ ਜਿਹੜੇ ਉਹਨੂੰ ਪੜ੍ਹਾ ਗਏ ਤੇ ਉਹਨੂੰ ਨੌਕਰੀ ਲਵਾਤਾ, ਨਹੀਂ ਤੇ ਸਾਰੀ ਉਮਰ ਮੈਨੂੰ ਨਾ ਇਹੋ ਹੀ ਦੁੱਖ ਲੱਗਾ ਰਹਿਣਾ ਵੀ ਮੈਂ ਗਲਤ ਕਰਤਾ।
ਚੱਲ ਚੱਲ ਪੁੱਤ, ਕੋਈ ਗਲਤ ਨਹੀਂ ਕੀਤਾ, ਤੇਰੀ ਗਲਤੀ 'ਚ ਵੀ ਚੰਗਾ ਹੋ ਗਿਆ ਕੰਮ। ਵੇਖ ਉਹਦੇ ਚਾਅ ਪੂਰੇ ਹੋ ਗਏ ਆ, ਪੜ੍ਹਾਈ ਪੂਰੀ ਹੋ ਗਈ ਆ, ਨੌਕਰੀ ਤੇ ਲੱਗ ਗਈ, ਐਸ਼ ਕਰਨ ਦੀ, ਆਪਣੇ ਘਰ ਸੌਖੀ ਆ। ਮੈਨੂੰ ਇਹੋ ਹੀ ਬੜੀ ਖੁਸ਼ੀ ਆ। ਨਾਲੇ ਨਾ ਵੇਖ ਵੱਡਾ ਸਾਨੂੰ ਸੁੱਖ ਇਹ ਆ ਵੀ ਚੱਲ ਨਰ ਮੇਰਾ ਰਘਵੀਰ ਠੀਕ ਹੋ ਗਿਆ ਵਾ, ਉਹ ਵੀ ਠੀਕ ਹੋ ਗਿਆ, ਉਹ ਵੀ ਆਪਣੇ ਘਰ ਵਸਣ ਰਸਣ ਲੱਗ ਪਏ, ਤੁਸੀਂ ਵਸੋ ਰਸੋ ਤੇ ਬਸ ਮੈਨੂੰ ਹੋਰ ਦੱਸ ਕੀ ਚਾਹੀਦਾ।
ਪੁੱਤ, ਤੁਹਾਡੀ ਮਾਸੀ ਦਾ ਫੋਨ ਆਇਆ ਸੀ, ਰਾਜਿੰਦਰ ਵਾਸਤੇ ਨਾ ਰਿਸ਼ਤਾ ਲਈਏ ਦੱਸ ਪਾਉਣ। ਆਂਦੀ ਬੜਾ ਵਧੀਆ ਘਰ ਬਾਹਰ ਵਾ, ਬੰਦੇ ਬੜੇ ਵਧੀਆ ਵਾ।
ਮੰਮੀ, ਉਹ ਤੇ ਚਲੋ ਸਹੀ ਆ ਕਿ ਮਾਸੀ ਰਿਸ਼ਤਾ ਲੈ ਕੇ ਆਏ ਆ, ਪਰ ਇੱਕ ਵਾਰੀ ਨਾ ਚੱਜ ਨਾਲ ਪੌਣ ਛਾਣ ਕਰ ਲਿਓ। ਅੱਜ ਕੱਲ ਜਿਹੜੇ ਰਿਸ਼ਤੇ ਕਰਾਉਂਦੇ ਆ ਨਾ, ਓਹਲਾ ਬੜਾ ਰੱਖਦੇ ਆ, ਸੱਚ ਨਹੀਂ ਜੇ ਦੱਸਦੇ ਕੁਛ ਵੀ।
ਨਹੀਂ ਪੁੱਤ, ਮਾਸੀ ਤੇਰੀ ਆ, ਉਹਨੇ ਓਲਾ ਰੱਖਣਾ ਵਾ? ਉਹਨੇ ਵਧੀਆ ਹੀ ਕਰਾਉਣਾ ਵਾ।
ਨਾਲੇ ਪੂਨਮ ਪੂਨਮ ਮੇਰੀ ਗੱਲ ਸੁਣ, ਮਾਸੀ ਕਰਾਉਣ ਦੀ ਕਿਹੜਾ ਕੋਈ ਓਪਰਾ ਕਰਾਉਣ ਡਿਆ ਵਾ?
ਉਹ
ਸਾਰਾ ਕੁਝ ਸਹੀ ਹੋਣਾ ਵਾ, ਦਾਦੀ ਕਰਾਉਣ ਡਈ ਉਹ।
ਮੰਨਦੀ ਆ ਮੈਂ ਮਾਸੀ ਕਰਾਉਣ ਡਈ ਆ, ਪਰ ਜਿਹੜੇ ਅਗਲੇ ਬੰਦੇ ਆ ਉਹ ਮਾਸੀ ਦੇ ਘਰ ਦੇ ਥੋੜੀ ਆ, ਉਹ ਤੇ ਬਗਾਨੇ ਪੈ ਜਾਂਦੇ ਆ ਨਾ। ਫਿਰ ਵੀ ਇੱਕ ਵਾਰੀ ਆਪਣੇ ਅੱਖੀ ਜਾ ਕੇ ਤੇ ਵੇਖ ਜਾਂਚ ਕਰ ਲਏ ਬੰਦਾ, ਉਹ ਸਹੀ ਰਹਿਣਾ ਵਾ। ਅਗਰ ਅਸੀਂ ਮਾਸੀ ਨੂੰ ਥੋੜੀ ਕਹਿ ਸਕਦੇ ਬਾਅਦ ਚ ਕੱਲ ਨੂੰ ਕੋਈ ਨੁਕਸ ਪਿਆ ਜਾਂ ਕੋਈ ਹਨਾ ਉਹੋ ਜਿਹੀ ਕੋਈ ਗੱਲ ਨਿਕਲੇ, ਮਾਸੀ ਨੇ ਕਹਿਣਾ ਮੈਂ ਤੁਹਾਡਾ ਰਿਸ਼ਤਾ ਹੀ ਕਰਾਇਆ ਸੀ ਬਾਕੀ ਵੇਖ।
ਲੈ ਪੂਨਮ, ਐਦਾਂ ਦੀ ਗੱਲ ਥੋੜੀ ਹੋ ਸਕਦੀ ਆ। ਉਹਦੇ ਕੋਈ ਖਾਸ ਹੋਣਗੇ ਤਾਂ ਹੀ ਉਹਨੇ ਰਿਸ਼ਤੇ ਦੀ ਦੱਸ ਪਾਈ ਆ, ਪਰ ਇਹ ਰਿਸ਼ਤੇਦਾਰ ਥੋੜੀ ਏਦਾਂ ਕਰ ਸਕਦਾ ਕਿਸੇ ਦੇ ਨਾਲ।
ਮਾਸੀ ਜਿਹੜੀ ਮਾਂ ਹੀ ਹੁੰਦੀ ਆ ਇੱਕ ਹਿਸਾਬ ਨਾਲ, ਤੇ ਉਹਨੇ ਸਾਰਾ ਕੁਝ ਵੇਖ ਜਾਂਚ ਕੇ ਕਰਨਾ ਵਾ।
ਚਲੋ ਠੀਕ ਆ, ਜੇ ਤੁਹਾਨੂੰ ਸਹੀ ਲੱਗਣ ਡਿਆ ਤੇ ਮੈਂ ਤੁਹਾਡੀ ਗੱਲ ਮੰਨ ਲੈਂਦੀ ਆ। ਮੈਂ ਤੇ ਬਸ ਇਹ ਕਿ ਭਲੇ ਵਾਸਤੇ ਹੀ ਕਹਿਣ ਡਈ ਰਾਜਵਿੰਦਰ ਦੇ, ਜੇ ਆਪਣੇ ਅੱਖੀ ਵੇਖਿਆ ਹੋਏ ਸਾਰਾ ਕੁਝ ਫਿਰ ਬੰਦੇ ਦੇ ਮਨ 'ਚ ਵਹਿਮ ਨਹੀਂ ਰਹਿੰਦਾ।
ਚਲੋ ਉਹ ਤੇ ਤੇਰੀ ਗੱਲ ਠੀਕ ਵਾ, ਮੈਂ ਸਮਝਦੀ ਆ ਤੇਰੀ ਗੱਲ ਨੂੰ ਵੀ ਜੋ ਤੂੰ ਵੀ ਕਹਿਣ ਡਈ ਸਹੀ ਕਹਿਣ ਡਈ ਆ।
ਵੇਖ ਲਓ ਫਿਰ, ਮੈਂ ਤਾਂ ਤੁਹਾਨੂੰ ਸੁਝਾਅ ਦੇਤਾ ਵਾ, ਜੋ ਤੁਹਾਨੂੰ ਠੀਕ ਲੱਗਦਾ ਕਰ ਲਓ ਫਿਰ। ਉਦਾਂ ਹੀ ਕਰਨ ਡਈ ਆ ਕੰਮ।
ਆਹੋ, ਰਸੋਈ ਰਸੋਈ ਸਾਫ਼ ਕਰਕੇ ਹਟੀ ਆ।
ਹੁਣ ਰਾਜਿੰਦਰ ਤੇਰਾ ਵਿਆਹ ਹੋ ਜਾਣਾ ਵਾ, ਹੁਣ ਤੂੰ ਸਾਡੇ ਪਿੰਡ ਚੂੜਾ ਪਾ ਕੇ ਆਇਆ ਕਰਨਾ ਵਾ ਤੇ ਵੰਨ ਸਵੰਨੇ ਸੂਟ। ਮੈਨੂੰ ਤਾਂ ਸੱਚੀ ਬੜਾ ਚਾਅ ਚੜ੍ਹਨ ਡਿਆ ਈ।
ਭਾਬੀ, ਆਹ ਕਿਦਾਂ ਦੀਆਂ ਗੱਲਾਂ ਕਰਨ ਡਈ ਆ? ਮੇਰਾ ਨੀ ਜੀ ਕਰਦਾ ਤੈਨੂੰ ਛੱਡ ਕੇ ਜਾਣ ਨੂੰ।
ਉਹ ਮੈਨੂੰ ਸਾਰਾ ਪਤਾ ਵਾ, ਆ ਉੱਤੋਂ ਉੱਤੋਂ ਡਈ ਆ ਕਹਿਣ, ਆ ਰਿਸ਼ਤੇ ਦੇ ਨਾਂ ਤੇ ਤੂੰ ਇੰਨਾ ਖਿੜਨ ਡਈ ਸੀ, ਹੁਣ ਤੂੰ ਏਦਾਂ ਕਹਿਣ ਡਈ ਆ।
ਉਹ ਭਾਬੀ, ਬਹਿ ਜਾ ਬਹਿ ਜਾ ਚੁੱਪ ਕਰਕੇ। ਅੱਛਾ, ਮੈਨੂੰ ਕੋਈ ਚਾਅ ਚੂ ਨਹੀਂ ਹੈਗਾ, ਮੇਰੇ ਨਾਲੋਂ ਜ਼ਿਆਦਾ ਚਾਅ ਤਾਂ ਤੈਨੂੰ ਆ। ਆ ਮੈਂ ਵੇਖਣ ਡਈ ਜਦੋਂ ਮੰਮੀ ਮੇਰੇ ਵਿਆਹ ਦੀ ਗੱਲ ਕਰਨੀ ਨਾ, ਤੇਰਾ ਚਿਹਰਾ ਤੇ ਮੇਰੇ ਨਾਲੋਂ ਵੀ ਜ਼ਿਆਦਾ ਖਿੜ ਗਿਆ ਸੀ।
ਤੇ ਹੋਰ ਖਿੜੇ ਨਾ ਤਾਂ ਕੀ ਕਰਾਂ, ਤੂੰ ਵਿਆਹੀ ਹੈ ਨਾ, ਆਪਣੇ ਘਰ ਵਾਲੀ ਹੋ ਜਾਣਾ ਵਾ ਹੈ, ਨਾਲੇ ਤੂੰ ਵੰਨ ਸਵੰਨੇ ਸੂਟ ਪਾਇਆ ਕਰੇਂਗੀ, ਚਿਰਾਂ ਪਿੱਛੋਂ ਇੱਥੇ ਆਇਆ ਕਰਨਾ, ਤੇਰੀ ਖਾਤਰਦਾਰੀ ਪੂਰੀ ਹੋਇਆ ਕਰੂਗੀ। ਹੁਣ ਤੈਨੂੰ ਸ਼ਿਕਾਇਤ ਰਹਿੰਦੀ ਨਾ ਕਿ ਮੈਂ ਵਿਹਲੀ ਬਹਿ ਕੇ ਨਹੀਂ ਖਾਂਦੀ, ਮੈਨੂੰ ਕੰਮ ਕਰਾਉਣਾ ਪੈਂਦਾ ਵਾ।
ਹੁਣ ਟੌਰ ਨਾਲ ਆਣ ਕੇ ਵਿਆਹ ਕਰੀ, ਆਰਡਰ ਮਾਰਿਆ ਕਰੀ, ਤੇਰੀ ਆਓ ਭਗਤ ਕਰਿਆ ਕਰੂੰਗੀ ਪੂਰੀ।
ਭਾਬੀ, ਮੈਂ ਇਹੋ ਜਿਹੀ ਖਾਤਰਦਾਰੀ ਨਹੀਂ ਕਰਾਉਣੀ ਹੈਗੀ ਤੇ ਨਾ ਹੀ ਮੈਂ ਤੁਹਾਨੂੰ ਕਿਸੇ ਨੂੰ ਛੱਡ ਕੇ ਜਾਣਾ। ਮੇਰਾ ਨੀ ਸਹੁਰੇ ਸਾਰੇ ਜਾ ਕੇ ਜੀ ਲੱਗਣਾ ਤੇ ਨਾ ਹੀ ਮੈਂ ਵਿਆਹ ਕਰਾਉਣਾ, ਮੈਂ ਇੱਥੇ ਹੀ ਰਹਿਣਾ। ਤੁਸੀਂ ਜਿਹੜੀ ਖਾਤਰਦਾਰੀ ਕਰਨੀ ਨਾ ਮੇਰੀ, ਇਦਾਂ ਹੀ ਕਰ ਲਓ, ਆ ਮੈਂ ਕੰਮ ਕਰਦੀ ਵਧੀਆ ਵਾਂ।
ਰਾਜਵਿੰਦਰ, ਜਦੋਂ ਮੈਂ ਕੁਆਰੀ ਸੀ, ਮੈਂ ਵੀ ਏਦਾਂ ਹੀ ਕਹਿੰਦੀ ਹੁੰਦੀ ਸੀ, ਵਿਆਹ ਨਹੀਂ ਕਰਾਉਣਾ, ਮੈਂ ਇੱਥੇ ਰਹਿਣਾ ਵਾ, ਪਰ ਅਕਸਰ ਇੱਕ ਦਿਨ ਕਰਾਉਣਾ ਹੀ ਪੈਂਦਾ ਤੇ ਹੁਣ ਤੇਰਾ ਵੀ ਦਿਨ ਆ ਗਿਆ ਵਾ, ਹੁਣ ਤੈਨੂੰ ਵਿਆਹ ਤੇ ਕਰਾਉਣਾ ਹੀ ਪੈਣਾ ਵਾ, ਭਾਵੇਂ ਤੂੰ ਜੋ ਮਰਜ਼ੀ ਕਹੀ ਜਾ।
ਉਹ ਯਾ ਭਾਬੀ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਜੇ ਕੋਈ ਹੋਰ ਗੱਲ ਕਰਨੀ ਨਾ ਤੇ ਮੇਰੇ ਨਾਲ ਹੋਰ ਕੋਈ ਗੱਲ ਕਰ, ਆ ਵਿਆਹ ਵਿਊਹ ਦੇ ਟੌਪਿਕ ਤੇ ਮੇਰੇ ਨਾਲ ਗੱਲ ਨਾ ਛੇੜੋ, ਮੈਨੂੰ ਗੁੱਸਾ ਚੜ੍ਹਨ ਡਿਆ ਵਾ।
ਗੁੱਸਾ ਕਿਉਂ ਚੜਾਉਣੀ ਆ? ਹਜੇ ਤੇ ਮੈਂ ਹੀ ਇਕੱਲੀ ਗੱਲ ਕਰਨੀ ਆ, ਆ ਘੜੀ ਕੁ ਨੂੰ ਮੰਮੀ ਨੇ ਵੀ ਤੇਰੇ ਨਾਲ ਗੱਲ ਕਰਨੀ ਆ ਵਿਆਹ ਵੱਲੋਂ।
ਲੈ ਤੁਸੀਂ ਸਾਰੇ ਟੱਬਰ ਨੇ ਏਕਾ ਕਰ ਲਿਆ ਕਿ ਕੱਲੇ ਕੱਲੇ ਜੀ ਨੇ ਆਣ ਕੇ ਮੇਰੇ ਨਾਲ ਗੱਲ ਕਰਨੀ ਆ? ਜੇ ਕੱਲ ਗੱਲ ਕਰਨੀ ਨਾ ਤਾਂ ਸਾਰੇ ਇਕੱਠੇ ਇੱਕੋ ਵਾਰੀ ਕਰ ਲਓ।
ਮਾਸੀ ਨੇ ਨਾ ਬੜੇ ਵਧੀਆ ਰਿਸ਼ਤੇ ਦੀ ਦੱਸ ਪਾਈ ਆ ਤੇਰੇ ਵਾਸਤੇ ਤੇ ਮੰਮੀ ਕਹਿਣ ਡਈ ਆ ਕਿ ਵੀ ਮੁੰਡਾ ਬੜਾ ਵਧੀਆ ਵਾ ਤੇ ਕਰ ਦਿੰਨੇ ਆ ਤੇਰਾ ਵਿਆਹ।
ਮੈਂ ਕਹਿੰਦੀ ਮਾਸੀ ਦਾ ਵੀ ਕੋਈ ਹਾਲ ਨਹੀਂ, ਮਾਸੀ ਨੂੰ ਵਿਹਲੀ ਨੂੰ ਹੋਰ ਕੋਈ ਕੰਮ ਨਹੀਂ ਆ। ਉਹ ਜਦੋਂ ਵੇਖ ਲਓ ਮੇਰੇ ਰਿਸ਼ਤੇ ਦੀਆਂ ਦੱਸਾਂ ਪਾਉਂਦੀ ਰਹਿੰਦੀ ਆ। ਉਹਨੇ ਵੀ ਨਾ ਜਿੰਨਾ ਚਿਰ ਮੈਨੂੰ ਫਸਾ ਨਾ ਨਾ ਦਿੱਤਾ ਸਾਹ, ਉਹਨੂੰ ਓਨਾ ਚਿਰ ਨਹੀਂ ਆਉਣਾ ਹੈਗਾ।
ਚੱਲ ਰਾਜਵਿੰਦਰ, ਅਕਸਰ ਇੱਕ ਨਾ ਇੱਕ ਦਿਨ ਤੇ ਕਰਾਉਣਾ ਹੀ ਪੈਣਾ ਹੈ, ਅੱਜ ਤੇ ਕੱਲ ਕੀ।
ਇਹ ਆ ਭਾਬੀ।
ਚੱਲ ਫਿਰ ਕਰ ਕੰਮ ਤੇ ਖਿੱਚਣਾ।
ਦੱਸ ਸ਼ਦਾ ਹੋ ਗਿਆ ਇਹਨਾਂ ਨੂੰ ਟੱਬਰ ਨੂੰ, ਵਿਆਹ ਵਿਆਹ ਲਾਈ ਆ। ਜਦ ਮੈਂ ਕਹਿਣ ਡਈ ਮੈਂ ਨਹੀਂ ਵਿਆਹ ਕਰਾਉਣਾ, ਦੱਸ ਕੀ ਕਰਦੇ, ਇੱਕੋ ਹੀ ਗੱਲ ਲੈ ਕੇ ਤੇ ਸਾਰਾ ਟੱਬਰ ਮਗਰ ਪੈ ਗਏ ਆ।
ਮੰਮੀ, ਕਿੰਨਾ ਵਧੀਆ ਨਿਬੜ ਗਿਆ ਆਪਣਾ ਸਾਰਾ ਪ੍ਰੋਗਰਾਮ ਵਿਆਹ ਦਾ ਹਨਾ, ਕੋਈ ਇਹੋ ਜਿਹਾ ਵਿਘਨ ਨਹੀਂ ਪਿਆ, ਸਾਰੇ ਕੰਮ ਏਦਾਂ ਲੱਗਣ ਜਾਂ ਰੱਬ ਨੇ ਆਪ ਹੀ ਕਰਾਤੇ ਨਾਲ ਹੋ ਕੇ।
ਹੋਰ ਮਹਾਰਾਜ ਵਿੱਚ ਖਲੋ ਕੇ ਸਾਰੇ ਕਾਰਜ ਰਾਸ ਕਰ ਦਿੰਦਾ ਆ ਕਿ ਪਰਮਾਤਮਾ।
ਪਰ ਇੱਕ ਗੱਲ ਆ, ਰਾਜਵਿੰਦਰ ਤੋਂ ਬਗੈਰ ਨਾ ਘਰ ਖਾਲੀ ਖਾਲੀ ਲੱਗਣ ਡਿਆ ਆ। ਘਰ 'ਚ ਹੁੰਦੀ ਆ ਤੇ ਵਾਹਵਾ ਰੌਣਕ ਜਿਹੀ ਲੱਗੀ ਰਹਿੰਦੀ ਸੀ।
ਪੁੱਤ, ਰੌਣਕਾਂ ਤੇ ਧੀਆਂ ਨਾਲ ਹੀ ਹੁੰਦੀਆਂ ਵਾ, ਪਰ ਹੁਣ ਕੀ ਕੀਤਾ ਜਾਵੇ, ਤੈਨੂੰ ਪਤਾ ਵਾ ਧੀਆਂ ਤੇ ਰਾਜੇ ਰਾਣੀਆਂ ਨੇ ਵੀ ਨੀ ਘਰ ਰੱਖੀਆਂ, ਅਸਕਨ ਉਹਨੂੰ ਸਹੁਰੇ ਤੇ ਘਲਾਉਣਾ ਹੀ।
ਪਰ ਫਿਰ ਵੀ ਮੰਮੀ, ਰਾਜਵਿੰਦਰ ਨਾਲ ਰੌਣਕ ਬੜੀ ਸੀ ਘਰ 'ਚ, ਭਾਵੇਂ ਜੋ ਮਰਜ਼ੀ ਆ।
ਚੱਲ ਪੁੱਤ, ਹੁਣ ਫਿਰ ਏਦਾਂ ਹੀ ਆ।
ਹੱਸਦੀ ਖੇਡਦੀ ਰਹਿੰਦੀ ਸੀ, ਕਦੇ ਇੱਧਰ ਤੇ ਕਦੇ ਉੱਧਰ।
ਚੱਲ ਆਪਣੇ ਘਰ ਵਸੇ ਰਸੇ ਹੁਣ ਮਹਾਰਾਜ, ਠੰਡੀ ਹਵਾ ਆਵੇ ਸਾਨੂੰ ਉਹਦੇ ਵੱਲੋਂ।
ਲਓ, ਰਾਜਵਿੰਦਰ ਦਾ ਨਾਂ ਲੈਣ ਡੇ ਤੇ ਰਾਜਵਿੰਦਰ ਦਾ ਹੀ ਫੋਨ ਆ ਗਿਆ ਵਾ।
ਚੱਲ ਕਰ ਹਾਂ ਗੱਲ।
ਹੈਲੋ।
ਹੈਲੋ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵਿੰਦਰ, ਕੀ ਹਾਲ ਆ?
ਹਾਲ ਹੂਲ ਭਾਬੀ ਕਾਹਦੇ ਆ, ਪਹਿਲਾਂ ਮੈਨੂੰ ਦੱਸੋ ਮੰਮੀ ਤੁਹਾਡੇ ਕੋਲ ਵਾ ਕਿ ਤੁਸੀਂ ਇਕੱਲੇ ਆ ਜਾਂ ਮੰਮੀ ਆ ਲਾਗੇ?
ਕੀ ਗੱਲ ਹੋਈ ਆ ਦੱਸ? ਨਹੀਂ, ਮੈਂ ਇਕੱਲੀ ਆ, ਦੱਸ ਦੇ ਕੀ ਗੱਲ।
ਲੈ ਫੇ ਭਾਬੀ ਸੁਣ ਕੀ ਗੱਲ ਹੋਈ ਆ। ਆ ਮੇਰੀ ਤੇ ਇੱਥੇ ਜ਼ਿੰਦਗੀ ਖਰਾਬ ਹੋ ਗਈ। ਕਹਿੰਦੀ ਸੀ ਨਾ ਵੀ ਪ- ਤੂੰ ਵੀ ਚੂੜਾ ਪਾ ਕੇ ਤੇ ਇੱਥੇ ਆਇਆ ਕਰੂੰਗੀ, ਮੇਰੇ ਚਾਅ ਸਾਰੇ ਰਹਿ ਗਏ ਵਿੱਚ ਦੇ ਵਿੱਚ। ਮੈਂ ਕਾਹਦੇ ਚੂੜੇ ਪਾ ਪਾ ਇੱਥੇ ਆਉਣਾ ਵਾ? ਆ ਕਿੱਥੋਂ ਅੰਬਲੀ ਨਸ਼ੇੜੀ ਲੱਭ ਕੇ ਤੇ ਮੇਰੇ ਪੱਲੇ ਪਾ ਕੇ ਰੱਖਤਾ ਵਾ। ਇਹਨੂੰ ਤੇ ਕੋਈ ਹੋਸ਼ ਹੀ ਨਹੀਂ ਹੈਗੀ। ਜੋ ਕੱਲ ਦਾ ਪਰ ਵਿਆਹ ਹੋਇਆ ਵਾ, ਐ ਸ਼ਰਾਬ ਪੀ ਕੇ ਧੁੱਤ ਨਸ਼ੇ ਦੇ ਵਿੱਚ ਡਿੱਗਾ ਫਿਰਨ ਡਿਆ, ਇਹਨੂੰ ਤਾਂ ਕੋਈ ਹੈ ਹੀ ਨਹੀਂ ਆ।
ਹਾਂ ਰਾਜਵਿੰਦਰ, ਮੈਂ ਮੰਮੀ ਹੁਣਾਂ ਨੂੰ ਪਹਿਲਾਂ ਹੀ ਕਿਹਾ ਸੀਗਾ ਪੁੱਛ ਪੜਤਾਲ ਸਾਰੀ ਕਰਿਓ। ਚੱਲ ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਮੈਂ ਆਉਣੀ ਆ।
ਕੀ ਭਾਬੀ ਹੌਸਲਾ ਰੱਖਣਾ ਵਾ, ਕੀ ਦੱਸ ਕਰਾਂ? ਮੈਂ ਤੁਹਾਨੂੰ ਦੱਸਤਾ, ਮੈਂ ਨਹੀਂ ਇੱਥੇ ਰਹਿਣਾ ਰੂਣਾ ਹੈਗਾ, ਸਿੱਧੀ ਜਿਹੜੀ ਗੱਲ ਵਾ।
ਚੱਲ ਰਾਜਵਿੰਦਰ, ਤੂੰ ਆ ਘੜੀ ਪਲ ਤੇ ਠਹਿਰ ਹਾਂ, ਮੈਂ ਕਰਦੀ ਆ ਮੰਮੀ ਨਾਲ ਸਾਰੀ ਗੱਲ ਤੇ ਫਿਰ ਮੈਂ ਤੈਨੂੰ ਦੱਸਦੀ ਆ।
ਚੰਗਾ।
ਮੰਮੀ, ਮੈਂ ਜਿਹੜੀ ਗੱਲ ਤੁਹਾਨੂੰ ਕਹਿੰਦੀ ਸੀ ਨਾ, ਉਹੀ ਹੋ ਗਈ ਜੇ। ਰਾਜਵਿੰਦਰ ਦੇ ਅਸੀਂ ਤਾਂ ਕਹਿਣ ਡਿਆ ਆਪਣੇ ਕਰਮਾਂ ਨਾਲ ਸੁੱਖ ਲੈਣ ਦੀ ਹੋਣੀ ਆ, ਪਰ ਉਹ ਤੇ ਵਿਚਾਰੀ ਨਰਕਾਂ 'ਚ ਪਈ ਆ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਪੁੱਛ ਪੜਤਾਲ ਕਰ ਲਿਓ, ਮਾਸੀ ਦੇ ਭਰੋਸੇ ਨਾ ਰਿਓ। ਮੁੰਡਾ ਸਿਰੇ ਦਾ ਅਮਲੀ ਜੇ, ਕਹਿਰਾਂ ਦੇ ਗੋ- ਨਸ਼ੇ ਕਰਦਾ ਉਹ, ਗੋਡੇ ਗੋਡੇ ਸ਼ਰਾਬ ਪੀ ਕੇ ਤੇ ਪਿਆ ਜੇ ਕੱਲ ਦਾ।
ਹਾਏ ਓਏ ਮੇਰੇ ਰੱਬਾ, ਹਾਏ ਰੱਬਾ, ਇਹ ਕੀ ਹੋ ਗਿਆ ਸਾਡੇ ਨਾਲ? ਹੁਣ ਕੀ ਕਰਾਂ? ਲਾ ਆਪਣੀ ਮਾਸੀ ਨੂੰ ਫੋਨ, ਤੈਨੂੰ ਮੈਂ ਪੁੱਛ ਵੀ ਤੂੰ ਸਾਡੇ ਜੋਗਾ ਇਹੋ ਰੱਖਿਆ ਹੈ? ਮੇਰੀ ਕੁੜੀ ਡੋਬ ਕੇ ਰੱਖ ਦਿੱਤੀ ਆ ਤੂੰ।
ਅਹ ਅਸੀਂ ਇੱਥੇ ਸੁੱਖ ਮਨਾਉਣ ਡੇ ਤੇ ਕੁੜੀ ਆਪਣੇ ਘਰ ਚਲ ਗਈ ਆ, ਪਰ ਸਾਨੂੰ ਕੀ ਪਤਾ ਸੀ ਮਾਸੀ ਨੇ ਸਾਡੇ ਨਾਲ ਏਡਾ ਵੱਡਾ ਧੱਕਾ ਕਰਨਾ ਵਾ।
ਲਾ ਉਹਨੂੰ ਫੋਨ। ਲਾ ਹੁਣ ਮੈਂ ਹੁਣੇ ਪੁੱਛਦੀ ਆ ਨਾ ਜਰਾ ਕੁ। ਨੀ ਭੈਣੇ, ਤੂੰ ਸਾਨੂੰ ਦੱਸ ਨਹੀਂ ਸਕਦੀ ਵੀ ਮੁੰਡਾ ਨਸ਼ਾ ਕਰਦਾ ਵਾ? ਆਹ ਚੰਗਾ ਕੰਮ ਤੂੰ ਕੀਤਾ ਵਾ? ਪਤਾ ਕਿਉਂ ਨਹੀਂ ਤੈਨੂੰ? ਜੇ ਉਹ ਪਹਿਲਾਂ ਨਸ਼ੇ ਕਰਦਾ ਸੀ ਤੇ ਉਹਨੇ ਬਾਅਦ ਚ ਨਹੀਂ ਕਰਨੇ।
ਮੰਮੀ ਜੀ, ਇੱਧਰ ਫੜਾਓ ਹੁਣ, ਮੈਂ ਮਾਸੀ ਨਾਲ ਗੱਲ ਕਰਦੀ ਆ। ਹੈਲੋ ਮਾਸੀ ਜੀ, ਆ ਤੁਸੀਂ ਚੰਗਾ ਕੰਮ ਕੀਤਾ ਵਾ, ਕੁੜੀ ਸਾਡੇ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ ਆ। ਮਾਸੀ ਜੀ, ਆਹ ਕਿਹੋ ਜਿਹੀ ਗੱਲ ਆ? ਇਹੋ ਜਿਹੀ ਕੁੜੀ ਦੇ ਕਰਮ, ਸਾਡੀ ਕੁੜੀ ਦੇ ਕਰਮ ਬੜੇ ਵਧੀਆ ਸੀ, ਪਰ ਤੁਸੀਂ ਸਾਡੀ ਕੁੜੀ ਦੀ ਜ਼ਿੰਦਗੀ ਤਬਾਹ ਕਰਕੇ ਰੱਖ ਦਿੱਤੀ ਆ, ਨਸ਼ੇੜੀ ਲੱਭ ਕੇ ਦਿੱਤਾ ਜਿਹੜਾ। ਮੰਮੀ ਜੀ, ਮਾਸੀ ਨੇ ਨਾ ਸਾਡੀ ਕੁੜੀ ਦੀ ਜ਼ਿੰਦਗੀ ਤਬਾਹ ਕਰ ਦਿੱਤੀ ਆ ਤੇ ਮੈਂ ਕਹਿੰਨੀ ਆ ਚਲੋ ਚੱਲੀਏ, ਜਾ ਕੇ ਤੇ ਰਾਜਵਿੰਦਰ ਨੂੰ ਲੈ ਆਈਏ, ਚਲੋ ਮੇਰੇ ਨਾਲ।
ਪੂਨਮ, ਤੇਰਾ ਦਿਮਾਗ ਸਹੀ ਆ? ਅਜੇ ਕੱਲ ਉਹਨੂੰ ਘਲਾਇਆ ਵਾ ਤੇ ਅੱਜ ਅਸੀਂ ਲੈਣ ਚੱਲ ਜੀਏ, ਚੰਗੇ ਲੱਗਾਂਗੇ? ਇਹ ਤੇ ਸਰੀਕੇ 'ਚ ਨੱਕ ਕਿੱਦਾਂ ਦੇਣਾ ਈ ਓ?
ਮੰਮੀ, ਸਾਡੀ ਕੁੜੀ ਦੀ ਜ਼ਿੰਦਗੀ ਬਰਬਾਦ ਹੋਣ ਡਈ ਆ ਤੇ ਅਸੀਂ ਸਰੀਕੇ ਵੱਲ ਵੇਖਣਾ ਅਜੇ ਵੀ? ਸਾਰੀ ਉਮਰ ਕਿੱਦਾਂ ਕੱਢੂਗੀ ਉਹ ਨਸ਼ੇੜੀ ਦੇ ਨਾਲ?
ਚੁੱਪ ਕਰ ਜਾ, ਮੈਂ ਨੀ ਇਹ ਕੰਮ ਕਰਨਾ। ਮੈਨੂੰ ਤਾਂ ਆਉਂਦੀ ਸ਼ਰਮ ਗੋਡੇ ਗੋਡੇ। ਵੇਖਣ ਸੁਣਨ ਵਾਲਾ ਕੀ ਆਖੂ, ਕੱਲ ਵੀ ਆਉਂਦੀ ਫਿਰਦੀ ਤੇ ਅੱਜ ਲਿਆ ਕੇ ਘਰ ਬਾਹਰ ਲਈ ਆ। ਜੋ ਕਰਮਾਂ 'ਚ ਲਿਖਿਆ ਨਾ, ਉਹੋ ਹੀ ਮਿਲਣਾ ਵਾ।
ਮੰਮੀ, ਕੁੜੀ ਸਾਡੀ ਦੇ ਕਰਮ ਬੜੇ ਵਧੀਆ ਵਾ, ਉਹ ਧੱਕਾ ਦੇ ਮਾਸੀ ਨੇ ਕੀਤਾ ਵਾ ਜਿਹਨੇ ਓਲਾ ਰੱਖਿਆ ਵਾ। ਇਹਦੇ ਵਿੱਚ ਸਾਡੀ ਕੁੜੀ ਦਾ ਕੋਈ ਕਸੂਰ ਨਹੀਂ ਆ। ਨਾਲੇ ਅਸੀਂ ਲੋਕਾਂ ਵੱਲ ਥੋੜੀ ਵੇਖਣਾ ਵਾ, ਸਾਡੀ ਕੁੜੀ ਥੋੜੀ ਸਾਰੀ ਉਮਰ ਨਰਕ ਕੱਟੂਗੀ ਹੁਣ ਉੱਥੇ ਬਹਿ ਕੇ।
ਕੀ ਪਤਾ ਹੁਣ ਮਾਸੀ ਨੇ ਕੀਤਾ ਕਿ ਕੁੜੀ ਦੀ ਕਿਸਮਤ ਵਾ, ਇਹ ਗੱਲ ਦਾ ਕੋਈ ਪਤਾ ਵਾ?
ਮੰਮੀ, ਕਿਸਮਤ ਕੁਸਮਤ ਦਾ ਕੋਈ ਭਰੋ- ਭਰੋਸਾ ਨਹੀਂ ਆ। ਚਲੋ ਚੱਲੀਏ ਤੇ ਜਾ ਕੇ ਤੇ ਲੈ ਆਈਏ ਉਹਨੂੰ, ਲੋਕਾਂ ਦੀ ਪਰਵਾਹ ਨਾ ਕਰੀਏ। ਲੋਕੀ ਬੜਾ ਕੁਛ ਕਹਿੰਦੇ ਆ ਤੇ ਬੜਾ ਕੁਛ ਬੋਲਣਾ ਵੀ ਆ ਲੋਕਾਂ ਨੇ।
ਨਹੀਂ ਪੂਨਮ, ਏਦਾਂ ਨਹੀਂ ਚੰਗੇ ਲੱਗੀਦਾ ਲੈਣ ਜਾਂਦੇ ਆ।
ਕਿਉਂ ਨਹੀਂ ਚੰਗੇ ਲੱਗੀਦਾ ਮੰਮੀ? ਸਾਰੀ ਉਮਰ ਪਈ ਆ ਗਾੜੀ, ਵੇਖੋ ਹਾਂ ਕੀ ਕਰੂਗੀ ਉਹ।
ਅਜੇ ਰਾਤ
ਉਹ ਅਗਲਾ ਘਰ ਦੇ ਭਾਂਡੇ ਤੱਕ ਵੇਚ ਦੂਗਾ, ਕਿੱਥੋਂ ਖਾਊਗੀ?
ਪੂਨਮ, ਕੁੜੀ ਨੂੰ ਬੜਾ ਪੜਾਇਆ ਲਿਖਾਇਆ ਵਾ, ਉਹਨੇ ਆਪਣਾ ਟਾਈਮ ਪਾਸ ਆਪੇ ਕਰ ਲੈਣਾ, ਕਮਾ ਕੇ ਉਹਨੇ ਖਾ ਲੈਣਾ ਵਾ। ਮੈਂ ਹੁਣ ਉਹ ਕੰਮ ਨਹੀਂ ਕਰਨਾ ਵੀ ਥੁੱਕ ਕੇ ਤੇ ਚੱਟਿਆ।
ਮੰਮੀ, ਮੰਨਿਆ ਉਹਨੇ ਪੜ੍ਹਾਈ ਕੀਤੀ ਆ, ਪਰ ਉਹਨੇ ਆਪਣੀ ਜ਼ਿੰਦਗੀ ਸਵਾਰਨ ਵਾਸਤੇ ਕੀਤੀ, ਨਾ ਕਿ ਉਹ ਨਸ਼ੇੜੀ ਜਿਹੜਾ ਲੱਭ ਕੇ ਦਿੱਤਾ ਉਹਦੇ ਖਰਚੇ ਪੂਰੇ ਕਰਨ ਨੂੰ। ਮੈਂ ਤੁਹਾਨੂੰ ਕਹਿੰਨੀ ਆ ਚੱਲਦੇ ਆ ਤੇ ਲੈ ਆਉਂਦੇ ਆ।
ਕੋਈ ਨਹੀਂ, ਹੁਣ ਜਿੱਦਾਂ ਵੀ ਉਹਦੇ ਕੋਲ ਹੋਏਗਾ ਨਾ, ਉਹ ਆਪੇ ਕਰੂਗੀ, ਠੀਕ ਹੈ ਨਾ?
ਮੈਂ ਨੀ ਗਾ ਜਾਣਾ ਨਾ, ਮੈਨੂੰ ਇਹ ਗੱਲਾਂ ਚੰਗੀਆਂ ਹੀ ਲੱਗਦੀਆਂ ਈ। ਹੁਣ ਮੈਂ ਕੁੜੀ ਨੂੰ ਨਾ ਲੈਣ ਚੱਲ ਜਾ, ਕੱਲ ਜੇ ਘਲਾਈ ਆ ਤੇ ਅੱਜ ਹੁਣ ਮੈਨੂੰ ਲਿਆ ਕੇ ਘਰ ਬਿਠਾ ਲਾਂ।
ਮੰਮੀ ਕਹਿਣ ਡੇ ਲਿਆਉਣਾ ਨਹੀਂ ਆ, ਪਰ ਸਾਰੀ ਉਮਰ ਉਹ ਉੱਥੇ ਕਿੱਦਾਂ ਕੱਟੂਗੀ? ਨਸ਼ੇੜੀ ਦੇ ਨਾਲ ਸਾਰੀ ਉਮਰ ਕੱਢਣੀ ਪਤਾ ਕਿੱਡੀ ਔਖੀ ਆ।
ਮੰਮੀ, ਪੂਨਮ ਕਿੱਥੇ ਗਈ ਆ? ਦਿਖਣ ਨਹੀਂ ਡਈ।
ਮੈਨੂੰ ਕਿਹੜਾ ਦੱਸ ਕੇ ਗਈ ਆ, ਸ਼ਦੈਨ ਜੀ ਜੀ ਕਰੇ ਤੇ ਭਾਵੇਂ ਉੱਥੇ ਚੱਲ ਗਈ ਹੋਵੇ ਰਾਜਿੰਦਰ ਦੇ ਕੋਲ। ਮੈਨੂੰ ਦੱਸਿਆ ਹੀ ਨਹੀਂਗਾ, ਮੈਂ ਆਪ ਵੇਖਣ ਦੀ ਵੀ ਕਿੱਥੇ ਗਈ ਆ।
ਮੈਨੂੰ ਤੇ ਆ ਮੰਮੀ ਇਹੀ ਡਰ ਲੱਗਾ ਵਾ ਕਿਤੇ ਉੱਥੇ ਨਾ ਚਲ ਗਈ ਹੋਵੇ।
ਕੀ ਪਤਾ ਹੁਣ ਜਦੋਂ ਦੱਸਿਆ ਹੀ ਨਹੀਂ ਤੇ। ਹੈਂ ਰਾਜਵਿੰਦਰ, ਹੈਂ?
ਮੰਮੀ, ਮੰਮੀ।
ਚੱਲ ਚੁੱਪ ਕਰ ਜਾ, ਤੇਰੇ ਨਾਲ ਤੇ ਮੈਂ ਕਰਦੀ ਹੁਣ ਬਾਅਦ ਚ ਗੱਲ। ਹੈ ਨੀ, ਪਹਿਲਾਂ ਮੈਨੂੰ ਤੂੰ ਦੱਸ ਤੂੰ ਕਿਉਂ ਗਈ ਹੈ ਜਦੋਂ ਮੈਂ ਤੈਨੂੰ ਕਿਹਾ ਸੀ ਨਹੀਂ ਜਾਣਾ। ਚੁੱਪ ਕਰ ਜਾ, ਮੈਂ ਕਰਦੀ ਗੱਲ ਤੇਰੇ ਨਾਲ ਵੀ।
ਮੰਮੀ, ਜਾਣਾ ਕਿਉਂ ਨਹੀਂ? ਆਪਣੀ ਕੁੜੀ ਆ, ਅਕਸਰ ਖੂਹ ਚ ਥੋੜੀ ਧੱਕਾ ਦੇ ਦੇਣਾ ਸੀ ਅਗਲੀ ਨੂੰ, ਲੈਣ ਤੇ ਜਾਣਾ ਸੀ, ਇੰਨੀ ਔਖੀ ਸੀ ਉੱਥੇ ਉਹ।
ਪੂਨਮ, ਜਦੋਂ ਤੈਨੂੰ ਮੰਮੀ ਨੇ ਮਨਾ ਕੀਤਾ ਸੀ ਸਿਆਣੀ ਬਿਆਣੀ ਨੇ, ਤੇ ਤੂੰ ਆਪਣੀ ਮਰਜ਼ੀ ਕਿਉਂ ਕੀਤੀ?
ਮੋਨੂ।
ਵੀਰ, ਭਾਬੀ ਨੇ ਜੇ ਗਲਤ ਵੀ ਕੀਤਾ, ਭਾਬੀ ਨੇ ਸਹੀ ਕੀਤਾ ਜੋ ਵੀ ਕੀਤਾ ਵਾ। ਜੇ ਮੈਂ ਤੁਸੀਂ ਮੈਨੂੰ ਇੱਥੇ ਨਹੀਂ ਨਾ ਰੱਖਣਾ ਚਾਹੁੰਦੇ ਮੰਮੀ, ਮੈਂ ਕਿ ਖੂਹ ਖਾਚ ਨਾ ਛਾਲ ਮਾਰ ਕੇ ਮਰ ਜੰਨੀ ਆ, ਪਰ ਮੈਂ ਉੱਥੇ ਨਹੀਂ ਜਾਣਾ। ਮੇਰੇ ਤੋਂ ਨਰਕ ਵਾਲੀ ਜ਼ਿੰਦਗੀ ਨਹੀਂ ਕੱਢੀ ਜਾਣੀ ਹੈਗੀ ਸਾਰੀ ਉਮਰ।
ਰਾਜਵਿੰਦਰ, ਕਿਉਂ ਇਦਾਂ ਦੀਆਂ ਗੱਲਾਂ ਕਰਦੀ ਆ? ਨਾਲੇ ਤੂੰ ਗੱਲ ਹੀ ਖੂਹ 'ਚ ਛਾਲ ਮਾਰਨੀ ਆ? ਆਹ ਵੇਖ, ਤੇਰੀ ਭਰਜਾਈ ਹੈਗੀ ਆ, ਇੰਨੇ ਜੋਗੀ ਕਮਾਈ ਕਰਦੀ ਆ, ਘਰੇ ਬਿਠਾ ਕੇ ਤੈਨੂੰ ਪਾ ਸਕਦੀ ਆ। ਸਾਰੀ ਉਮਰ ਆਪਣੀ ਛੋਟੀ ਭੈਣਾਂ ਵਾਂਗੂ ਰੱਖਿਆ ਵਾ ਜਦੋਂ ਦੀ ਵਿਆਹੀ ਆਈ ਆ, ਗਾੜੀ ਵੀ ਰੱਖ ਸਕਦੀ ਆ। ਨਾਲੇ ਮੋਨੂ, ਤੁਸੀਂ ਆਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਆ? ਇਹੋ ਜਿਹੀ ਕਿਉਂ ਲੈ ਕੇ ਆਈ ਆ? ਮੈਂ ਬਗਾਨੀ ਸੀ, ਤੁਸੀਂ ਮੰਮੀ ਦੇ ਖਿਲਾਫ ਜਾ ਕੇ ਮੇਰਾ ਸਟੈਂਡ ਲਿਆ। ਆਹ ਤੇ ਫੇਰ ਤੁਹਾਡੀ ਆਪਣੀ ਆ, ਆਹ ਤੁਹਾਡੀ ਭੈਣ ਵਾ, ਤੁਹਾਨੂੰ ਆਪਣਾ ਸਾਥ ਦੇਣਾ ਚਾਹੀਦਾ ਭੈਣ ਦਾ। ਤੁਸੀਂ ਏਦਾਂ ਦੀਆਂ ਗੱਲਾਂ ਕਰਨ ਡੇ ਆ।
ਮੇਰੀ ਗੱਲ ਸੁਣ, ਤੂੰ ਆਪਣੀਆਂ ਗੱਲਾਂ ਕਰੀ ਜਾਣ ਡਈ ਆ। ਅਸੀਂ ਕੁੜੀ ਦਾ ਘਰ ਵਸਾਉਣਾ ਵਾ, ਨਾ ਕਿ ਉਜਾੜਨਾ ਵਾ। ਆ ਉਜਾੜਨ ਵਾਲਾ ਕੰਮ ਕਰਨ ਡਈ ਆ ਤੂੰ।
ਵੀਰ, ਮੈਂ ਨਹੀਂ ਉੱਥੇ ਵਸ ਸਕਦੀ। ਉੱਥੋਂ ਮੈਂ ਅੱਜ ਵੀ ਉਜੜੀ ਤੇ ਕੱਲ ਵੀ ਉਜੜੀ, ਜਿਹੋ ਜਿਹੇ ਉੱਥੇ ਹਾਲ ਵਾ।
ਰਾਜਵਿੰਦਰ, ਐਡੀ ਛੇਤੀ ਹਾਰ ਨਹੀਂ ਮੰਨੀ ਦੀ ਹੋਈ ਦੀ, ਬੜੀ ਲੰਮੀ ਜ਼ਿੰਦਗੀ ਆ, ਇਹ ਉਤਾਰ ਚੜਾਵ ਹੁੰਦੇ ਰਹਿੰਦੇ ਆ।
ਤੇ ਵੀਰ, ਮੈਂ ਸਾਰੀ ਉਮਰ ਅਮਲੀ ਬੰਦੇ ਨਾਲ ਨਹੀਂ ਕੱਢ ਸਕਦੀ। ਤੁਹਾਨੂੰ ਕੀ ਪਤਾ ਮੈਂ ਇੱਕ ਦਿਨ ਚ ਇੰਨੀ ਤੰਗ ਆ ਗਈ ਆ ਤੇ ਮੈਂ ਏਡੀ ਲੰਬੀ ਜ਼ਿੰਦਗੀ ਉਹਦੇ ਨਾਲ ਕਿੱਦਾਂ ਕੱਢ ਲੂੰਗੀ?
ਕੁਝ ਸਮਾਂ ਪਾ ਕੇ ਆਪੇ ਉਹਨੇ ਸੁਧਰ ਜਾਣਾ ਮੁੰਡੇ ਨੇ।
ਮੋ-
ਵੀਰ, ਜਿਹੜੇ ਮੁੱਢਾਂ ਤੋਂ ਵਿਗੜੇ ਹੁਣ ਉਹ ਨਹੀਂ ਸੁਧਰਦੇ।
ਮੋਨੂ, ਅਸੀਂ ਤੇ ਘਰੇ ਬਹਿ ਕੇ ਗੱਲਾਂ ਕਰਨ ਡੇ ਆ ਨਾ, ਜਿਹੜੀ ਅਗਲੀ ਉੱਥੇ ਰਹਿ ਕੇ ਆਈ ਆ ਉਹਨੂੰ ਪੁੱਛ ਕੇ ਵੇਖੋ। ਗੱਲਾਂ ਕਰਨੀਆਂ ਸੌਖੀਆਂ ਵਾ, ਦੂਰੋਂ ਦੂਰੋਂ ਢੋਲ ਵੱਜਦੇ ਚੰਗੇ ਲੱਗਦੇ ਆ, ਜਦੋਂ ਆਪ ਆਪ ਢੋਣੇ ਪੈਣ ਪਤਾ ਫੇਰ ਹੀ ਲੱਗਦਾ ਵਾ।
ਪੂਨਮ ਪੂਨਮ, ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਆ, ਦੁੱਖ ਆ ਕੇ ਫੇਰ ਹੀ ਸੁੱਖ ਮਿਲਦਾ ਵਾ। ਪਰ ਤੂੰ ਤੇ ਬਹੁਤੀ ਕਾਹਲੀ ਪੈ ਗਈ ਆ, ਤੂੰ ਤੇ ਦੱਸਿਆ ਹੀ ਨਹੀਂ ਸਾਨੂੰ, ਨਾ ਮੈਨੂੰ ਨਾ ਮੋਨੂ ਨੂੰ। ਪਤਾ ਨੀ ਲੱਗਾ ਕਿਹੜੇ ਵੇਲੇ ਚੱਲ ਗਈਆਂ। ਮੈਂ ਤੈਨੂੰ ਜਾਣ ਨਹੀਂ ਸੀ ਦੇਣਾ।
ਮੰਮੀ, ਤਾਂ ਹੀ ਮੈਂ ਤੁਹਾਨੂੰ ਦੱਸ ਕੇ ਨਹੀਂ ਗਈ, ਜੇ ਮੈਂ ਦੱਸ ਕੇ ਜਾਂਦੀ ਤੁਸੀਂ ਮੈਨੂੰ ਜਾਣ ਕਿੱਥੇ ਦੇਣਾ ਸੀ ਫਿਰ?
ਪੁੱਤ, ਗੱਲ ਤੇ ਤੇਰੀ ਵੀ ਠੀਕ ਆ, ਮੈਂ ਸਮਝਦੀ ਆ ਜੋ ਤੂੰ ਕਹਿਣਾ ਚਾਹੁੰਦੀ ਆ, ਪਰ ਮੈਂ ਦੁਨੀਆ ਤੋਂ ਡਰਦੀ ਹਾਂ।
ਮੰਮੀ, ਆਪਾਂ ਦੁਨੀਆ ਤੋਂ ਕੀ ਲੈਣਾ ਵਾ? ਕੱਲ ਹੀ ਡਰਨਾ ਵਾ? ਦੁਨੀਆ ਕਿਹੜੇ ਸਾਨੂੰ ਖਾਣ ਨੂੰ ਰੋਟੀ ਦੇਣ ਆਉਂਦੀ ਆ? ਨਾਲੇ ਕਹਿੰਦੇ ਆ ਨਾ, ਜਿਹਦੀ ਧੀ ਦੁਖੀ ਉਹਦਾ ਸਾਰਾ ਸੰਸਾਰ ਦੁਖੀ। ਸਾਡੀ ਕੁੜੀ ਇੰਨੀ ਦੁਖੀ ਸੀ, ਅਸੀਂ ਲੋਕਾਂ ਵੱਲ ਵੇਖਣਾ ਸੀ?
ਚੱਲ ਠੀਕ ਆ ਪੂਨਮ, ਹੁਣ ਮੈਂ ਨਾ ਸੋਚ ਲਿਆ ਵਾ ਵੀ ਮੈਂ ਆਪਣੀ ਧੀ ਨੂੰ ਉੱਥੇ ਨਹੀਂ ਘਲਾਉਣਾ। ਮੋਨੂ, ਤੂੰ ਕਰ ਵਕੀਲ ਨਾਲ ਗੱਲ ਤੇ ਤਲਾਕ ਦੇ ਪੇਪਰ ਤਿਆਰ ਕਰਾ।
ਹਾਂਜੀ, ਕੋਈ ਨਹੀਂ ਮੰਮੀ, ਮੈਂ ਜਾਣਾ ਵਾ। ਮੇਰੇ ਕੋਲ ਵੀ ਕੁੜੀ ਦਾ ਵੈਸੇ ਦੁੱਖ ਨਹੀਂ ਦੇਖਿਆ ਜਾਣਾ। ਮੈਂ ਵੀ ਜੱਗ ਤੋਂ ਡਰਦਾ ਹੀ ਡਿਆ ਸੀਗਾ ਗੱਲਾਂ ਕਰਨੇ ਵੀ ਕੁੜੀ ਦਾ ਘਰ ਵਸਾ ਦਈਏ, ਪਰ ਕੰਮ ਖਰਾਬ ਹੀ ਆ ਹਨਾ।
ਚੱਲ ਜਾ ਫਿਰ ਹੁਣੇ। ਨਹੀਂ, ਹੁਣੇ ਜਾ ਤੂੰ। ਮੈਂ ਆਪਣੀ ਧੀ ਕਦੀ ਵੀ ਨਹੀਂ ਉੱਥੇ ਘਲਾਉਣੀ, ਅੱਜ ਵੀ ਨਹੀਂ ਘਲਾਉਣੀ ਤੇ ਕੱਲ ਵੀ ਨਹੀਂ ਘਲਾਉਣੀ।
ਭਾਬੀ, ਆ ਜੋ ਤੁਸੀਂ ਮੇਰੇ ਲਈ ਅੱਜ ਕੀਤਾ ਨਾ, ਇਹਦੇ ਲਈ ਮੈਂ ਤੁਹਾਡਾ ਸਾਰੀ ਜ਼ਿੰਦਗੀ ਦੇਣ ਨਹੀਂ ਦੇ ਸਕਦੀ। ਜੇ ਮੈਂ ਕਿਤੇ ਉੱਥੇ ਰਹਿ ਜਾਂਦੀ ਨਾ, ਤੇ ਮੇਰੀ ਤਾਂ ਸਾਰੀ ਜ਼ਿੰਦਗੀ ਉੱਥੇ ਨਰਕ ਹੀ ਬਣ ਜਾਣੀ ਸੀ।
ਰਾ- ਰਾਜਵਿੰਦਰ, ਦੇਣ ਤੂੰ ਮੇਰਾ ਕਾਹਦਾ ਦੇਣਾ ਵਾ? ਦੇਣ ਤੇ ਉਹ ਪ੍ਰਮਾਤਮਾ ਦਾ ਦੇ ਜਿੰਨੇ ਮੈਨੂੰ ਇੰਨੇ ਜੋਗਾ ਕੀਤਾ ਵਾ। ਨਾਲ ਇਨਸਾਨ ਤੇ ਇੱਕ ਜ਼ਰੀਆ ਹੀ ਬਣਦਾ ਵਾ। ਆ ਚੱਲ ਤੂੰ ਮੇਰਾ ਇੰਨਾ ਸਾਥ ਦਿੱਤਾ ਈ ਪੜ੍ਹਾਈ ਕਰਨ 'ਚ, ਤੇ ਮੈਂ ਚੱਲ ਪੜ੍ਹ ਲਿਖ ਲਿਆ ਤੇ ਮੰਮੀ ਹੁਣਾਂ ਦੇ ਖਿਲਾਫ ਵੀ ਮੈਂ ਜਾ ਕੇ ਤੈਨੂੰ ਲੈ ਆਂਦਾ।
ਓਦਾਂ ਭਾਬੀ ਵੇਲਾ, ਨਾਲੇ ਤਾਂ ਤੂੰ ਮੰਮੀ ਨਾਲ ਲੜ ਕੇ ਆਪ ਪੜ੍ਹੀ ਤੇ ਨਾਲੇ ਮੈਨੂੰ ਪੜ੍ਹਾਈ ਮੇਰੀ ਪੂਰੀ ਕਰਾ ਦਿੱਤੀ। ਭਾਬੀ, ਜੇ ਮੈਨੂੰ ਮੰਮੀ ਇਸ ਘਰ 'ਚ ਨਾ ਨਾ ਰੱਖਦੀ ਤੇ ਪਰ ਮੈਂ ਉੱਥੇ ਤੇ ਜਾਣਾ ਨਹੀਂ ਸੀ। ਇੰਨੀ ਕੁ ਜੋਗੀ ਤੇ ਮੈਂ ਹੈਗੀ ਕਿ ਮੈਂ ਕਮਾ ਕੇ ਆਪਣੇ ਜੋਗਾ ਖਰਚਾ ਕੱਢ ਸਕਦੀ ਸੀ।
ਰਾਜਵਿੰਦਰ, ਮੈਂ ਤਾਂ ਹੀ ਕਹਿੰਨੀ ਆ ਪੜ੍ਹਾਈ ਬਹੁਤ ਜ਼ਰੂਰੀ ਆ। ਸਾਰਿਆਂ ਨੂੰ ਆਪਣੀਆਂ ਧੀਆਂ ਭੈਣਾਂ ਨੂੰ ਪੜ੍ਹਾਉਣਾ ਜ਼ਰੂਰ ਚਾਹੀਦਾ, ਕਿਉਂਕਿ ਪੜ੍ਹਾਈ ਇੱਕ ਅਣਮੁੱਲੀ ਦਾਤ ਵਾ। ਬਾਈ ਚਾਂਸ ਹੁਣ ਤੂੰ ਆ ਪੜ੍ਹੀ ਹੀ ਨਾ ਤੇ ਤੂੰ ਆਪਣੇ ਪੈਰਾਂ ਤੇ ਖੜ ਸਕਦੀ ਸੀ, ਜਿੰਨਾ ਤੇਰੇ ਨਾਲ ਵੱਡਾ ਧੱਕਾ ਹੋਇਆ ਵਾ। ਚਲੋ ਤੂੰ ਪੜ੍ਹੀ ਲਿਖੀ ਆ, ਹੁਣ ਗਾੜੀ ਆਪਣਾ ਕਮਾ ਕੇ ਦਿਖਾ ਸਕਦੀ ਆ। ਮੈਂ ਵੀ ਹੁਣ ਆਪਣੇ ਪੈਰਾਂ ਤੇ ਸਟੈਂਡ ਆ, ਮੈਨੂੰ ਕਿਸੇ ਕੋਲ ਡਰਨ ਦੀ ਲੋੜ ਨਹੀਂ। ਆਪਣੀ ਕਮਾਈ ਕਰਦੀ ਆ ਸੋਹਣੀ ਬੜੀ, ਆਪਣੇ ਖਰਚੇ ਪੂਰੇ ਕਰਦੀ ਆ। ਇਸੇ ਕਰਕੇ ਕਹਿੰਨੀ ਆ ਸਾਰਿਆਂ ਨੂੰ ਪੜ੍ਹਨਾ ਚਾਹੀਦਾ ਵਾ। ਜੇ ਬੰਦਾ ਪੜ੍ਹਿਆ ਲਿਖਿਆ ਹੋਵੇ ਨਾ ਤੇ ਆਪਣੇ ਸਾਰੇ ਚਾਅ ਨਾ ਆਪਣੇ ਸਿਰੋਂ ਪੂਰੇ ਕਰ ਸਕਦਾ ਵਾ। ਤੇ ਨਾਲੇ ਜ਼ਰੂਰੀ ਨਹੀਂ ਆ ਕਿ ਮੁੰਡੇ ਸਾਰੇ ਘਰ ਦਾ ਖਰਚਾ ਚੁੱਕਣ, ਜੇ ਕੁੜੀਆਂ ਪੜ੍ਹੀਆਂ ਲਿਖੀਆਂ ਹੋਣ ਨਾ ਤੇ ਉਹ ਵੀ ਆਪਣੇ ਮਾਪਿਓ ਦਾ ਖਰਚਾ ਚੁੱਕ ਸਕਦੀਆਂ ਵਾ।
ਸਹੀ ਗੱਲ ਆ ਭਾਬੀ।